ਭਗਵੰਤ ਮਾਨ ਸਾਹਿਬ ਜੀ, ਮੈਂ ਤੁਹਾਡੇ ਬਿਆਨ ਸੁਣ ਕੇ ਹਟਿਆ। ਇੱਕ ਚੈਨਲ ਆ ਵੀਐਸ ਟੈਲੀਵਿਜ਼ਨ, ਚਾਹੇ ਉਹ ਲੋਕ ਜਾ ਕੇ ਦੇਖ ਲੈਣ, ਉੱਥੇ ਬਿਆਨ ਕੀ ਸੀਗਾ ਕਿ ਇੱਥੇ ਜੀ ਕਲਮ ਛੋੜ ਹੜਤਾਲ ਕਰ ਦਿੰਦੇ ਆ ਜਿਹੜੇ ਲੱਖਾਂ ਰੁਪਈਆ ਤਨਖਾਹਾਂ ਲੈਂਦੇ ਆ। ਮੈਂ ਤਾਂ ਸਿੱਧਾ ਕਿਹਾ ਵੀ ਮੈਂ ਤਾਂ ਆਖੇ ਪੰਜਾਬ ਦੇ ਲੋਕਾਂ ਵਾਸਤੇ ਸੋਚਣਾ, ਹੋਰ ਕਿਸੇ ਵਾਸਤੇ ਨਹੀਂ ਸੋਚਣਾ। ਗੱਲਾਂ ਮੈਂ ਪੰਜ ਕੀ ਕਹਿਣੀਆਂ ਭਗਵੰਤ ਮਾਨ ਸਿਆਂ, ਜੇ ਤੂੰ ਪੰਜਾਬ ਦੇ ਲੋਕਾਂ ਵਾਸਤੇ ਸੋਚਦਾ ਹੁੰਦਾ ਤੇ ਆਪਦੇ ਨਾਲ ਸੌਆਂ ਦੇ ਹਿਸਾਬ ਦੇ ਨਾਲ ਗੱਡੀਆਂ ਨਹੀਂ ਰੱਖਦਾ ਸੀ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਨਮੈਨ ਨਹੀਂ ਰੱਖਦਾ ਸੀ ਤੇ ਨਾ ਹੀ ਪੰਜਾਬ ਦਾ ਐਵੇਂ ਪੈਸਾ ਖਰਾਬ ਕਰਦਾ ਸੀ। ਇੱਥੋਂ ਪਤਾ ਇਹ ਲੱਗਦਾ ਆ ਜਿਹੜਾ ਕਹ ਲੋ ਵਿਰੋਧੀਆਂ ਧਿਰਾਂ ਇਹ ਕਹਿੰਦੀਆਂ ਕਿ ਤੇਰੇ ਨਾਲ ਇੱਕ ਸੌ ਦਸ ਗੱਡੀਆਂ ਹੁੰਦੀਆਂ ਤੇ ਜੇਕਰ ਚਾਰ ਹਜ਼ਾਰ ਦਾ ਵੀ ਇੱਕ ਗੱਡੀ ਤੇਲ ਪੀਵੇ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਡੇਲੀ ਦਾ ਤੇਲ ਮੱਚਦਾ ਤੇਰੇ ਨਾਲ। ਨਾਲ ਹੀ ਤੇਰੀ ਵਾਈਫ ਕੋ ਤਾਂ ਤੁਹਾਡੀ ਜਿਹੜੀ ਪਤਨੀ ਆ ਉਹਨਾਂ ਕੋਲ ਗੱਡੀਆਂ, ਤੁਹਾਡੇ ਕੋਲ ਗੱਡੀਆਂ, ਤੁਹਾਡੇ ਸਾਰੇ ਪਰਿਵਾਰ ਕੋਲ ਗੱਡੀਆਂ। ਜਿਹੜਾ ਤੇਲ ਪੈਂਦਾ ਉਹ ਤੁਹਾਡੇ ਜਿਹੜਾ ਆਪਣੇ ਪਿਤਾ ਜੀ ਸੀ ਮਾਸਟਰ ਜੀ, ਉਹਨਾਂ ਦੀ ਪੈਨਸ਼ਨ ਨਾਲ ਤੇਲ ਨਹੀਂ ਪੈਂਦਾ, ਇਹ ਲੋਕਾਂ ਦੇ ਪੈਸੇ ਨਾਲ ਤੇਲ ਪੈਂਦਾ। ਜਿਹੜਾ ਉਹ ਤੇਲ ਆ ਉਹ ਡੇਲੀ ਬਰਬਾਦ ਹੁੰਦਾ। ਜੇਕਰ ਉਹ ਲੋਕਾਂ ਦੇ ਵਾਸਤੇ ਕੰਮ ਕਰਨ ਤਾਂ ਫਿਰ ਤਾਂ ਕੋਈ ਬਰਬਾਦ ਨਹੀਂ, ਪਰ ਜਿਹੜੀਆਂ ਇੱਕ ਸੌ ਦਸ ਦਸ ਗੱਡੀਆਂ ਨਾਲ ਜਿਵੇਂ ਵਿਰੋਧੀਆਂ ਧਿਰਾਂ ਦੱਸਦੀਆਂ, ਆਪਦੇ ਨਾਲ ਚਾਲੀ ਤੋਂ ਪੰਜਾਹ ਗੱਡੀਆਂ ਰੱਖੋ, ਜਿਹੜਾ ਕਹਿ ਲਓ ਡੇਲੀ ਦਾ ਦੋ ਲੱਖ ਰੁਪਈਆ ਲੋਕਾਂ ਦਾ ਬਚਦਾ। ਤੇ ਪਹਿਲਾ ਨੰਬਰ ਮੈਂ ਤੁਹਾਨੂੰ ਜਵਾਬ ਦੇਤਾ ਵੀ ਤੁਸੀਂ ਲੋਕਾਂ ਵਾਸਤੇ ਨਹੀਂ ਸੋਚਦੇ। ਦੂਜੀ ਗੱਲ, ਜੀਰਾ ਫੈਕਟਰੀ ਚੁਕਾਉਣ ਵਾਸਤੇ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਜਿਨ੍ਹਾਂ ਨੇ ਆਪਦੇ ਆਪ ਤੇ ਲਾਠੀ ਚਾਰਜ ਕਰਵਾਏ ਤੇ ਬਾਅਦ ਦੇ ਵਿੱਚ ਜਿਹੜੀ ਸ਼ਰਾਬ ਫੈਕਟਰੀ ਜੀਰੇ ਵਾਲੀ, ਹਲੇ ਤੱਕ ਵੀ ਲੋਕ ਉੱਥੇ ਬੈਠੇ ਆ, ਕਿਉਂਕਿ ਉਹ ਉਹ ਕਹਿੰਦੇ ਵੀ ਸਾਨੂੰ ਹਲੇ ਲਿਖਤੀ ਰੂਪ ਮਿਲਿਆ ਹੀ ਨਹੀਂ ਕੁਝ ਵੀ। ਤੇ ਤੁਸੀਂ ਪਹਿਲਾਂ ਤਾਂ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਕੁੱਟਿਆ, ਮਾਰਿਆ, ਪਰਚੇ ਪਵਾਏ। ਜੇਕਰ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ ਇਹ ਕੁੱਟਮਾਰ ਕਦੇ ਨਹੀਂ ਹੋਣੀ ਸੀ। ਨੰਬਰ ਦੋ ਤੇ। ਨੰਬਰ ਤਿੰਨ ਤੇ ਸਾਡੇ ਜੇਕਰ ਪੰਜਾਬ ਦੇ ਨੌਜਵਾਨਾਂ ਵਾਸਤੇ ਸੋਚਦੇ ਹੁੰਦੇ, ਜਿਹੜੀਆਂ ਹਰਿਆਣਾ, ਰਾਜਸਥਾਨ, ਪੰਜਾਬ ਚੋਂ ਆ ਕੇ ਨੌਕਰੀਆਂ ਲੈ ਜਾਂਦਾ, ਜਿਹੜੇ ਵਸਨੀਕ ਤਾਂ ਰਾਜਸਥਾਨ ਦੇ ਆ, ਹਰਿਆਣੇ ਦੇ ਆ ਤੇ ਨੌਕਰੀਆਂ ਕੇ ਪੰਜਾਬ ਚੋਂ ਲੈ ਜਾਂਦੇ ਆ, ਕਦੇ ਵੀ ਪੰਜਾਬ ਦੇ ਨੌਜਵਾਨਾਂ ਦਾ ਤੁਸੀਂ ਹੱਕ ਨਹੀਂ ਮਾਰਨਾ ਸੀ ਜੇਕਰ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ। ਨੰਬਰ ਤਿੰਨ ਤੇ ਆਏ ਦਿਨ ਚਿੱਟੇ ਦੇ ਨਾਲ ਹਰ ਪਿੰਡ ਦੇ ਵਿੱਚੋਂ ਕਿਵੇਂ ਨਾ ਕਿਵੇਂ ਮੌਤ ਹੋ ਰਹੀ ਆ। ਚਿੱਟਾ ਦਿਨ ਬਰ ਦਿਨ ਇਹ ਇਹੋ ਜਿਹਾ ਵਾਧਾ ਜਾ ਰਿਹਾ ਜਿਹੜਾ ਰੁਕਣ ਦਾ ਨਾਂ ਨਹੀਂ ਲੈਂਦਾ। ਕੋਈ ਵੀ ਐਮਐਲਏ ਤੁਹਾਡੀ ਸਰਕਾਰ ਦੇ ਨਹੀਂ ਕਹਿ ਸਕਦਾ ਕਿ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂ, ਕਿ ਮੈਂ ਹੱਥ ਖੜਾ ਕਰਕੇ ਕਹਿਣਾ। ਕੋਈ ਵੀ ਤੁਹਾਡੇ ਸਾਰੇ ਦੇ ਸਾਰੇ ਬਾਨਵੇਂ ਐਮਐਲਏ ਉਹ ਵਿਧਾਨ ਸਭਾ ਦੇ ਵਿੱਚ ਮੇਚ ਕੁੱਟਣ ਵਾਸਤੇ ਹੀ ਆ। ਉਹ ਵੀ ਜਿਹੜਾ ਕੁਝ ਤੁਸੀਂ ਬੋਲੋਗੇ ਤੁਹਾਡੀ ਹਾਂ ਦੇ ਵਿੱਚ ਉਹਨਾਂ ਨੇ ਮੇਚ ਕੁੱਟਣਾ, ਕਹਿਣ ਤੋਂ ਭਾਵ ਤਾੜੀ ਮਾਰਨੀ ਆ। ਬਾਕੀ ਜੇਕਰ ਕੋਈ ਹੈਗਾ ਤਾਂ ਤੁਸੀਂ ਦੱਸ ਦਿਓ। ਜੇਕਰ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ, ਚਿੱਟਾ ਜਿਹੜਾ ਕਹਿ ਲਓ ਆ ਸਬਜ਼ੀਆਂ ਤਰ੍ਹਾਂ ਵਿਕਦਾ, ਅੱਜ ਕੱਲ੍ਹ ਤਾਂ ਸਬਜ਼ੀਆਂ ਨਾਲੋਂ ਵੀ ਜ਼ਿਆਦਾ ਇਹ ਵਿਕਦਾ। ਤੇ ਜੇਕਰ ਭਾਈ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੁੰਦਾ, ਲੋਕਾਂ ਵਾਸਤੇ ਕੰਮ ਕਰਦੇ ਹੁੰਦੇ, ਇਹ ਕਦੇ ਵੀ ਯਾਦ ਰੱਖੋ ਪੰਜਾਬ ਦੇ ਵਿੱਚ ਚਿੱਟਾ ਸ਼ਰੇਆਮ ਨਹੀਂ ਵਿਕਣਾ ਸੀ। ਰਹੀ ਗੱਲ ਅਫਸਰਾਂ ਦੀ, ਅਫਸਰ ਤੋਂ ਇੱਕ ਇੱਕ ਵੇਖੋ ਉਦਾਹਰਨ ਤਾਂ ਮੈਨੂੰ ਇੱਥੇ ਗਲਤ ਦੇਣੀ ਪਊਗੀ, ਪਰ ਉਹ ਉਦਾਹਰਨ ਗਲਤ ਨਹੀਂ ਗੀ, ਪਰ ਉਹਨਾਂ ਵੱਲੋਂ ਤਾਂ ਸਹੀ ਆ। ਅਸੀਂ ਮੰਨੂ ਦੀ ਜਿਵੇਂ ਕਹਿੰਦੇ ਹੁੰਦੇ ਉਹਨਾਂ ਦਾ ਆਪਣਾ ਉਹ ਨਹੀਂ ਹੈਗਾ ਸ਼ੇਰ ਜਿਹਾ ਹੈਗਾ, ਅਸੀਂ ਮੰਨੂ ਦੇ ਦਾਤਰੀ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਨੂਨ ਸਵਾਏ ਹੋਏ, ਇਹ ਮਤਲਬ ਇਸ ਤਰ੍ਹਾਂ ਦਾ ਡਾਇਲੋਗ ਆ। ਉਸੇ ਤਰ੍ਹਾਂ ਤੁਹਾਡੇ ਅਫਸਰ ਆ, ਤੁਹਾਡੇ ਕਹਿਣੇ ਤੇ ਚੱਲਦੇ ਆ। ਜਦੋਂ ਅਸੀਂ ਫਾਜ਼ਿਲਕਾ ਜਾਂਦੇ ਆ, ਸਾਡੇ ਸਾਨੂੰ ਕੋਈ ਸਿਪਾਹੀ ਨਹੀਂ ਲੈਣ ਆਉਂਦਾ। ਜਦੋਂ ਤੁਸੀਂ ਆਉਂਦੇ ਆ ਚੱਲ ਕੇ, ਤੁਹਾਡੇ ਨਾਲ ਸਾਰੀ ਦਿਹਾੜੀ ਐਸਐਸਪੀ, ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ, ਸਾਰੇ ਮਹਿਕਮੇ ਤੁਹਾਡੇ ਨਾਲ ਹੁੰਦੇ ਆ। ਇਸ ਕਰਕੇ ਅਸੀਂ ਮੰਨੂ ਦੀ ਦਾਤਰੀ, ਜਿਉਂ ਜਿਉਂ ਮੰਨੂ ਵੱਢਦਾ ਸੀ ਨੂਨ ਸਵਾਏ ਹੋਏ। ਪਰ ਮੈਂ ਮਾਫੀ ਚਾਹੁੰਦਾ, ਇਹ ਭਾਈ ਜਿਹੜੀਆਂ ਤੁਕਾਂ ਮੈਨੂੰ ਬੋਲਣੀਆਂ ਤਾਂ ਨਹੀਂ ਆਉਂਦੀਆਂ, ਕਿਉਂਕਿ ਭਗਵੰਤ ਮਾਨ ਤਰ੍ਹਾਂ ਸ਼ਹਿਰੋ ਸ਼ਾਇਰੀ ਆਉਂਦੀ ਨਹੀਂਗੀ, ਜਿਹਦੇ ਕਰਕੇ ਇਸ ਕਰਕੇ ਭਗਵੰਤ ਮਾਨ ਜੀ ਉਹ ਤੁਹਾਨੂੰ ਰੁੱਸ ਰੁੱਸ ਕੇ ਵਿਖਾਉਣਗੇ। ਤੇ ਉਹ ਰੁੱਸ ਕੇ ਕਿਹਨੂੰ ਵਿਖਾਉਣ? ਕਿਉਂਕਿ ਉਹ ਕੰਮ ਤੁਹਾਡੇ ਵਾਸਤੇ ਕਰਦੇ ਆ। ਰਹੀ ਗੱਲ, ਜੇਕਰ ਲੋਕਾਂ ਵਾਸਤੇ ਕਰਦੇ ਹੁੰਦੇ, ਯਾਦ ਰੱਖ ਲਓ, ਜਿਹੜਾ ਲੋਕ ਡੀਸੀ ਦਫ਼ਤਰਾਂ ਦੇ ਵਿੱਚ ਜਾਂਦੇ ਆ, ਏਡੀਸੀ ਦਫ਼ਤਰਾਂ ਦੇ ਵਿੱਚ ਜਾਂਦੇ ਆ, ਐਸਐਸਪੀ ਦਫ਼ਤਰਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਇਹ ਗੱਲ ਮੇਰੀ ਜਿਹੜੀ ਕਹਿ ਲਓ ਸੱਚੀ ਲੱਗੂਗੀ। ਜਿਹੜੇ ਘਰੋਂ ਰਜਾਈਆਂ ਚੋਂ ਨਹੀਂ ਨਿਕਲਦੇ, ਔਰ ਉਹਨਾਂ ਨੂੰ ਤਾਂ ਇਹ ਕਹਿਣਾ ਵੀ ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਆ। ਜਿਹੜੇ ਲੋਕ, ਆਮ ਲੋਕ ਡੀਸੀ ਦਫ਼ਤਰਾਂ ਦੇ ਵਿੱਚ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ, ਦੋ ਵਜੇ ਤੱਕ, ਤਿੰਨ ਵਜੇ ਤੱਕ ਬੈਠੇ ਰਹਿੰਦੇ ਆ, ਉਦੋਂ ਪਤਾ ਲੱਗਦਾ ਵੀ ਡੀਸੀ ਸਾਹਿਬ ਚਲੇ ਗਏ। ਉਹਦਾ ਕਾਰਨ ਕੀ ਆ ਕਿ ਲੋਕ ਤਾਂ ਜਾ ਕੇ ਬਹਿ ਗਏ, ਉਹਨਾਂ ਦੀ ਮਿਲਣੀ ਨਹੀਂ ਹੋਈ ਡੀਸੀ ਸਾਹਿਬ ਦੇ ਨਾਲ। ਉਹਦਾ ਕਾਰਨ ਕੀ ਆ ਕਿ ਜਿਹੜੇ ਵਿਚਾਰੇ ਲੋਕ ਆ ਉਹ ਉਡੀਕਦੇ ਰਹਿੰਦੇ ਆ, ਉਦੋਂ ਨੂੰ ਮੀਟਿੰਗਾਂ ਚੱਲੀ ਜਾਂਦੀਆਂ, ਕਦੇ ਡੀਸੀ ਸਾਹਿਬ ਦੀ ਮੀਟਿੰਗ, ਕਦੇ ਏਡੀਸੀ ਸਾਹਿਬ ਦੀ ਮੀਟਿੰਗ, ਤੇ ਲੋਕ ਬੈਠੇ ਦੇਖਦੇ ਰਹਿੰਦੇ ਆ, ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਤੇ ਜਦੋਂ ਤੁਸੀਂ ਆਓ, ਤੁਹਾਡਾ ਕੋਈ ਐਮਐਲਏ ਆਵੇ, ਸਾਰੇ ਅਫਸਰ ਬਾਹਰ ਆ ਕੇ ਖੜ ਜਾਂਦੇ ਆ। ਇਸ ਕਰਕੇ ਭਾਈ ਸਾਹਿਬ ਉਹ ਅਫਸਰ ਤੁਹਾਡੇ ਆ, ਤੁਹਾਨੂੰ ਰੁੱਸ ਕੇ ਵਿਖਾਉਣਗੇ। ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਕੰਮ ਨਹੀਂ ਕਰ ਰਹੇ, ਜੇਕਰ ਤੁਹਾਡੇ ਮਨ ਦੇ ਵਿੱਚ ਹੋਵੇ ਕਿ ਮੈਂ ਵਾਕਈ ਪੰਜਾਬ ਦੇ ਲੋਕਾਂ ਵਾਸਤੇ ਕੰਮ ਕਰ ਰਿਹਾ। ਜੇਕਰ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ, ਜਿਵੇਂ ਤੁਸੀਂ ਦੱਸਿਆ ਭਾਈ ਮੈਂ ਤਾਂ ਲੋਕਾਂ ਨੂੰ ਪਹਿਲਾਂ ਹੀ ਕਹਿਤਾ, ਕਲਮ ਛੱਡੋਗੇ ਤਾਂ ਸਾਡੇ ਕੋਲ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਆ, ਫਲਾਨਾ ਢਿਉਂਕਾ ਉਰਾਂ ਪੁਰਾਂ। ਜੇਕਰ ਵੱਧ ਪੜ੍ਹੇ ਲਿਖੇ ਬੈਠੇ ਆ ਤਾਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹਨਾਂ ਦੀਆਂ ਖੇਤਾਂ 'ਚ ਚੁੰਨੀਆਂ ਕਾਹਤੋਂ ਰੁਲਣ ਲੱਗ ਜਾਂਦੀਆਂ ਤੁਹਾਡੇ ਬਾਰੇ? ਸਮਝ ਨਹੀਂ ਆਈ। ਜੇਕਰ ਵਾਕਈ ਪੜ੍ਹੇ ਲਿਖੇ ਬੈਠੇ ਆ, ਜੇਕਰ ਵਾਕਈ ਪੰਜਾਬ ਦੇ ਤੁਸੀਂ ਨੌਜਵਾਨਾਂ ਬਾਰੇ ਸੋਚਦੇ ਆ, ਤਾਂ ਸਾਡੇ ਨੌਜਵਾਨ ਜਦੋਂ ਤੁਹਾਡੀਆਂ ਕੋਠੀਆਂ ਦੇ ਵਿੱਚ ਆਉਂਦੇ ਆ, ਉਹਨਾਂ ਦੀਆਂ ਪੱਗਾਂ ਕਾਹਤੋਂ ਡਿੱਗਣ ਲੱਗ ਜਾਂਦੀਆਂ? ਕੀ ਗੱਲ, ਤੁਹਾਡੀ ਕੋਠੀ ਆਉਂਦਿਆਂ ਕੋਈ ਨਸ਼ਾ ਚੜ੍ਹਦਾ ਉਹਨਾਂ ਨੂੰ?
ਨਸ਼ਾ ਨਹੀਂ ਚੜ੍ਹਦਾ। ਪੁਲਿਸ ਲੱਗੀ ਆ ਉੱਥੇ, ਰੋਕਦੀ ਆ ਉਹਨਾਂ ਨੂੰ। ਯਾਦ ਰੱਖੋ ਭਗਵੰਤ ਮਾਨ ਜੀ ਕਿ ਜੇਕਰ ਤੁਸੀਂ ਪੰਜਾਬ ਦੇ ਨੌਜਵਾਨਾਂ ਵਾਸਤੇ ਸੋਚਦੇ ਹੁੰਦੇ ਤਾਂ ਰਾਹਾਂ 'ਚ ਪੱਗਾਂ ਨਹੀਂ ਰੋਲਣੀਆਂ ਸੀ। ਯਾਦ ਰੱਖੋ, ਤੁਸੀਂ ਸਿਰਫ ਤੇ ਸਿਰਫ ਡਰਾਮੇਬਾਜ਼ ਆ, ਡਰਾਮੇ ਕਰੀ ਜਾਂਦੇ ਆ। ਮੈਂ ਫਿਰ ਤੋਂ ਕਹਿ ਰਿਹਾ, ਵੀਐਸ ਟੈਲੀਵਿਜ਼ਨ ਨਾਂ ਦਾ ਚੈਨਲ ਆ ਜਿਹਦੇ ਤੇ ਗਿਆਰਾਂ ਤੋਂ ਬਾਰਾਂ ਘੰਟੇ ਹੋ ਗਏ ਆ ਉਹਨਾਂ ਦੀ ਜਿਹੜੀ ਕਹਿ ਲਓ ਕਲਿੱਪ ਲੱਗੀ ਨੂੰ, ਚਾਹੇ ਉਹ ਪੁਰਾਣੀ ਹੋਵੇ ਚਾਹੇ ਉਹ ਨਵੀਂ ਹੋਵੇ, ਮੇਰੇ ਕੋਲ ਤਾਂ ਹੁਣ ਆਈ ਹੈ, ਮੈਂ ਤਾਂ ਜਵਾਬ ਦੇਵਾਂਗਾ। ਫਿਰ ਜਿਹੜੀ ਅਸਲ ਗੱਲ ਇਹ ਆ ਵੀ ਜੇਕਰ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ ਤਾਂ ਜਿਵੇਂ ਮੌੜ ਦੇ ਵਿੱਚ ਰੈਲੀ ਹੋਈ, ਜਿਹੜਾ ਤੁਸੀਂ ਆਸੇ-ਪਾਸੇ ਬੈਨਰ ਲਾਤੇ, ਜੇਕਰ ਉਹ ਬੈਨਰ ਤੁਸੀਂ ਦਰਖਤਾਂ ਤੇ ਲਾਤੇ, ਦਰਖਤ ਤਾਂ ਦਰਖਤਾਂ ਤੇ ਆਲ੍ਹਣੇ ਹੁੰਦੇ ਸੀ ਚਿੜੀਆਂ ਦੇ, ਦਰਖਤਾਂ ਤੇ ਰੁੱਖਾਂ ਤੇ ਮਾਖੋ ਲੱਗਦੀ ਸੀ, ਡੂਮਣਾ, ਕਦੇ ਛੋਟੀ ਮੱਖੋ ਲੱਗ ਗਈ। ਜਦੋਂ ਦੀ ਤੁਹਾਡੀ ਸਰਕਾਰ ਆਈ ਆ, ਛੋਟੀ ਮੱਖੀ ਦੀ ਪ੍ਰਜਾਤੀ ਖਤਮ ਹੁੰਦੀ ਜਾਂਦੀ ਆ, ਰੱਬ ਜਾਣੇ ਕੀ ਹੋਇਆ। ਉਦੋਂ ਦੇ ਤੁਹਾਡੇ ਉਹਨਾਂ ਦਰਖਤਾਂ ਤੇ ਬੈਨਰ ਹੀ ਮਿਲਦੇ ਆ, ਤੁਹਾਡੇ ਪੋਸਟਰ ਮਿਲਦੇ ਆ, ਕਦੇ ਕੇਜਰੀਵਾਲ ਇੱਥੇ ਖੜਾ, ਕਦੇ ਐ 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 ਖੜਾ। ਬਸ ਇਹ ਸਾਨੂੰ ਤੁਹਾਡੇ ਬੈਨਰ ਮਿਲੀ ਜਾਂਦੇ ਆ। ਬੈਨਰਾਂ ਦੇ ਵਿੱਚੋਂ ਪਾਣੀ ਤੱਕ ਨਹੀਂ ਡਿੱਗਦਾ, ਸਿਹਤ ਤਾਂ ਬੜੀ ਦੂਰ ਦੀ ਗੱਲ ਰਹਿ ਗਈ ਆ। ਜੇਕਰ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ, ਜਿਹੜਾ ਕਰੋੜਾਂ ਰੁਪਈਆ ਤੁਸੀਂ ਬੈਨਰਾਂ ਤੇ ਲਾਇਆ, ਉਹਨਾਂ ਗਰੀਬਾਂ ਦੀਆਂ ਜਿਨ੍ਹਾਂ ਦੀਆਂ ਆਹ ਧੁੰਦਾਂ ਦੇ ਵਿੱਚ ਛੱਤਾਂ ਚੋਂਦੀਆਂ, ਛੱਤਾਂ ਦੇ ਵਿੱਚੋਂ ਇਹ ਵੇਖੋ, ਯਾਦ ਰੱਖੋ, ਛੱਤਾਂ ਤੋਂ ਇਹਦੇ ਵੀ ਬੂਰ ਬੂਰ ਡਿੱਗਦੀ ਹੈ ਥੋੜੀ ਥੋੜੀ, ਯਾਦ ਰੱਖੋ, ਮੀਂਹਾਂ ਦੇ ਵਿੱਚ ਛੱਤਾਂ ਚੋਂਦੀਆਂ, ਛੱਤਾਂ ਵਿਚਾਰਿਆਂ ਦੀਆਂ ਕਈਆਂ ਦੀਆਂ ਡਿੱਗੀਆਂ, ਤੁਸੀਂ ਉਹਨਾਂ ਦੇ ਮਕਾਨ ਪਵਾ ਦਿੰਦੇ। ਮੈਂ ਕਈ ਵਾਰੀ ਵੀਡੀਓ ਵੇਖੀ ਆ, ਮੈਂ ਤੁਹਾਨੂੰ ਭੇਜੀ ਵੀ ਆ, ਸ਼ੇਅਰ ਕੀਤੀ ਆ, ਲੋਕਾਂ ਸਾਹਮਣੇ ਲਿਆਂਦੇ ਆ ਜਿਹੜੇ ਗਰੀਬ ਲੋਕ ਬਿਨਾਂ ਛੱਤਾਂ ਤੋਂ ਬੈਠੇ ਆ। ਤੇ ਤੁਸੀਂ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆ ਬੈਨਰਾਂ ਤੇ ਲਾਇਆ, ਤੁਸੀਂ ਉਹੀ ਗਰੀਬ ਲੋਕਾਂ ਦੇ ਘਰ ਪਵਾ ਦਿੰਦੇ। ਮੈਂ ਘਰ ਦਾ ਕਿਉਂ ਕਹਿ ਰਿਹਾ? ਕਿਉਂਕਿ ਉਹਨਾਂ ਕੋਲ ਰੁਜ਼ਗਾਰ ਤਾਂ ਹੈ ਨਹੀਂਗਾ, ਦਿਹਾੜੀ ਹੁੰਦੀ ਆ, ਦਿਹਾੜੀ ਵੀ ਚਾਰ ਸੌ ਰੁਪਈਆ ਹੁੰਦੀ ਆ, ਤੇ ਜਿਹਦੇ ਕਰਕੇ ਚਾਰ ਸੌ ਰੁਪਈਆ ਜਿਹੜੀ ਦਿਹਾੜੀ ਕਰਕੇ ਉਹ ਚਾਰ ਸੌ ਰੁਪਈਏ ਦੇ ਵਿੱਚ ਮਸਾਂ ਘਰ ਦੀ ਪੂਰੀ ਪੈਂਦੀ ਆ, ਇਸ ਕਰਕੇ ਉਹ ਬੰਦਾ ਘਰ ਨਹੀਂ ਪਾ ਸਕਦਾ। ਫਿਰ ਜਿਹੜੀ ਗੱਲ ਮੈਂ ਇਹ ਕਰ ਰਿਹਾ, ਉਹ ਗੱਲ ਕੀ ਆ ਕਿ ਜਦੋਂ ਮੌੜ ਰੈਲੀ ਹੋਈ ਆ, ਉਹਦੇ ਵਿੱਚ ਤੁਸੀਂ ਜਿਹੜਾ ਕੇਜਰੀਵਾਲ ਆ, ਜਿਹਨੂੰ ਕਦੇ ਕੋਈ ਸਾਈਕਲ ਤੇ ਨਹੀਂ ਬਿਠਾਉਂਦਾ ਹੋਣਾ, ਤੁਸੀਂ ਉਹਨੂੰ ਚੱਕ ਕੇ ਜਹਾਜ਼ ਲੈ ਕੇ ਦਿੱਤਾ। ਜਹਾਜ਼ ਕਹਿੰਦੇ ਚਾਰ ਸੌ ਕਰੋੜ ਰੁਪਈਆ। ਮੇਰਾ ਤਾਲਗੇ ਨਾਲ ਜੀਭ ਲੱਗ ਜਾਂਦੀ ਆ, ਮਸਾਂ ਥੱਲੇ ਨੂੰ ਆਉਂਦੀ ਜੋ ਚਾਰ ਸੌ, ਮਤਲਬ ਤਾਂਹ ਨੂੰ ਜਾਂਦਾ ਰਾਗ, ਸੌ ਕਰੋੜ ਐ ਸਾਡੀ ਤਾਂ ਜੀਭ ਲੰਮੀ ਆ ਜਾਂਦੀ ਆ, ਹੇਕ ਨਿਕਲਣ ਲੱਗ ਜਾਂਦੀ ਆ।
ਤੇ ਤੁਸੀਂ ਫਿਰ ਜਿਹੜਾ ਕਹਿ ਲਓ ਲਗਭਗ ਕਹਿੰਦੇ ਘੰਟੇ ਦਾ ਦਸ ਲੱਖ ਰੁਪਈਆ ਕਿਰਾਇਆ, ਜਿਹੜਾ ਕਦੇ ਟ੍ਰੇਨਾਂ ਤੇ ਆਉਂਦਾ ਸੀ, ਤੁਸੀਂ ਉਹਨੂੰ ਜਹਾਜ਼ਾਂ ਤੇ ਲੈ ਕੇ ਆਉਂਦੇ ਆ, ਤੇਲ ਬਾਲ ਕੇ ਆਉਂਦੇ ਆ, ਤੇਲ ਬਲਵਾਉਂਦੇ ਆ। ਫਿਰ ਤੁਸੀਂ ਪੰਜਾਬ ਦੀਆਂ ਰੋਡਵੇਜ ਬੱਸਾਂ ਜਿਹੜਾ ਕਹਿ ਲਓ ਚਾਰ ਚਾਰ ਪੰਜ ਪੰਜ ਕਰੋੜ ਰੁਪਈਏ ਦਾ ਲਗਭਗ ਤੁਸੀਂ ਉਹਨਾਂ 'ਚ ਇਕੱਲਾ ਡੀਜ਼ਲ ਬਾਲਦੇ ਆ। ਫਿਰ ਤੁਸੀਂ ਨਰੇਗਾ ਵਾਲੇ ਲੈ ਕੇ ਉੱਥੇ ਜਾਂਦੇ ਆ, ਤੇ ਜਿਹੜਾ ਤੁਸੀਂ ਆ ਪੰਜਾਹ ਪਚਵੰਜਾ ਕਰੋੜ ਰੁਪਈਆ ਰੇਲਿੰਗਾਂ 'ਚ ਖਰਾਬ ਕਰਦੇ ਆ। ਮੈਂ ਤੁਸੀਂ ਆਪਦੇ ਆਪ ਨੂੰ ਭਗਵੰਤ ਜਿਹੜਾ ਕਹਿ ਲਓ ਭਗਤ ਸਿੰਘ ਜੀ, ਸ਼ਹੀਦ ਭਗਤ ਸਿੰਘ ਦੀ ਸੋਚ ਵਾਲੇ ਦੱਸਦੇ ਆ, ਸ਼ਹੀਦ ਊਧਮ ਸਿੰਘ ਦੀ ਸੋਚ ਵਾਲੇ ਦੱਸਦੇ ਆ, ਤੇ ਐਡੀ ਤਾਂ ਮਾਰ ਕਦੇ ਜਨਰਲ ਡਾਇਰ ਨੇ ਨਹੀਂ ਮਾਰੀ ਪੰਜਾਬ ਦੇ ਲੋਕਾਂ ਨੂੰ ਜਿੱਡੀ ਤੂੰ ਤਗੜੀਆਂ ਠੋਕੀ ਤੁਰਿਆ ਹੁੰਦਾ। ਇਸ ਕਰਕੇ ਮੇਰੇ ਭਰਾ ਜੀ, ਪਹਿਲੇ ਇਹ ਦੱਸੋ ਵੀ ਵਾਕਈ ਪੰਜਾਬ ਦੇ ਲੋਕਾਂ ਵਾਸਤੇ ਜਿਹੜੇ ਆ ਤੁਹਾਡਾ ਕਰੋੜਾਂ ਰੁਪਈਆ ਬਰਬਾਦ ਕਰੀ ਜਾਂਦੇ ਆ, ਕੀ ਇਹ ਵਾਕਈ ਪੰਜਾਬ ਦੇ ਲੋਕਾਂ ਵਾਸਤੇ ਸੋਚ ਆ? ਇਸ ਕਰਕੇ ਮੈਂ ਤੁਹਾਨੂੰ ਡਰਾਮੇਬਾਜ਼ ਕਿਉਂ ਕਹਿਣਾ, ਪਿਛਲੇ ਦਿਨਾਂ ਸ਼ਹੀਦਾਂ ਦੇ ਦਿਨ ਚੱਲਦੇ ਸੀ, ਸਟੇਜ ਤੇ ਖੜ ਕੇ ਅੱਖਾਂ ਪੂੰਝ ਲਈਆਂ, ਮੀਡੀਆ ਵਾਲੇ ਨੇ ਲਿਖਤਾ ਭਾਵੁਕ ਹੋਏ ਭਗਵੰਤ ਮਾਨ। ਮੈਂ ਕਿਹਾ ਇਹ ਕਿੱਥੇ ਭਾਵੁਕ ਹੁੰਦੇ, ਤਾਂ ਲੋਕਾਂ ਨੂੰ ਕਰਦਾ। ਆਹ ਠੰਡ ਆ ਜੀ, ਅਸੀਂ ਤਾਂ ਪ੍ਰੋਗਰਾਮ ਕੈਂਸਲ ਕਰਤੇ। ਤੁਸੀਂ ਠੇਕੇ ਬੰਦ ਕਿਉਂ ਨਹੀਂ ਕਰਾਏ ਪੰਜਾਬ ਚੋਂ? ਠੇਕੇ ਤੁਹਾਡੇ ਅੰਡਰ ਸੀ, ਉਹ ਕਿਹੜਾ ਬਾਹਰ ਸੀ? ਸ਼ਰਾਬ ਵਾਲੇ ਠੇਕੇ ਬੰਦ ਕਿਉਂ ਨਹੀਂ ਕਰਾਏ? ਹੈ ਕੋਈ ਜਵਾਬ? ਕੋਈ ਜਵਾਬ ਨਹੀਂ, ਛੱਡੋ ਪਰਾਂ। ਇਸ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਸੋਚਦੇ, ਸਿਰਫ ਤੇ ਸਿਰਫ ਡਰਾਮੇਬਾਜ਼ੀਆਂ। ਇਸ ਕਰਕੇ ਜੇਕਰ ਪੰਜਾਬ ਦੇ ਲੋਕਾਂ ਵਾਸਤੇ ਸੋਚਦੇ ਹੁੰਦੇ, ਪੰਜਾਬ ਦੀਆਂ ਰਾਜ ਸਭਾ ਸੀਟਾਂ ਤੇ ਆ ਰਾਘਵ ਚੱਢੇ ਵਰਗੇ ਨਹੀਂ ਆਉਂਦੇ ਸੀ। ਤੁਸੀਂ ਤਾਂ ਬੀਬੀ ਖਾਲੜਾ ਜੀ ਵਰਗਿਆਂ ਨੂੰ ਕਹਿੰਦੇ ਹੁੰਦੇ ਸੀ ਰਾਜ ਸਭਾ ਮੈਂਬਰ ਬਣਾਵਾਂਗੇ। ਫਿਰ ਤੁਸੀਂ ਦੱਸੋ ਵੀ ਇਹ ਭਾਈ ਸਾਹਿਬ ਮੈਂ ਕੋਈ ਗੱਲ ਗਲਤ ਕਰ ਰਿਹਾ ਤਾਂ ਲੋਕ ਮੈਨੂੰ ਦੱਸ ਦੇਣ, ਪਰ ਲੋਕਾਂ ਦੀਆਂ ਛੱਤਾਂ ਚੋਂਦੀਆਂ ਫਿਰਦੀਆਂ, ਲੋਕਾਂ ਦੇ ਬਾਪੂ ਬੇਬੇ ਭੈਣ ਭਾਈ ਬਿਮਾਰ ਪਏ ਆ, ਕੋਈ ਰੀੜ੍ਹ ਦੀ ਹੱਡੀ ਦਾ ਮਰੀਜ਼ ਪਿਆ, ਕੋਈ ਲੱਤ ਦਾ ਮਰੀਜ਼ ਪਿਆ, ਹਸਪੀਟਲਾਂ 'ਚ ਇਲਾਜ ਨਹੀਂ ਹੋਈ ਜਾਂਦੇ, ਇਲਾਜ ਮੰਗ ਮੰਗ ਕੇ ਕਰਾਈ ਜਾਂਦੇ ਆ ਕਿ ਭਾਈ ਲਾ ਦਿਓ ਪੈਸੇ, ਬਾਹਰ ਦੇ ਐਨ ਆਰ ਆਈਆਂ ਨੂੰ ਬੇਨਤੀ ਆ, ਦਾਨੀ ਸੱਜਣਾ ਨੂੰ ਬੇਨਤੀ ਆ। ਜੇਕਰ ਫਿਰ ਵੀ ਤੁਸੀਂ ਇਹ ਕਹਿੰਦੇ ਆ ਕਿ ਭਗਵੰਤ ਮਾਨ ਜਿੰਦਾਬਾਦ, ਤਾਂ ਫਿਰ ਮੈਂ ਭਾਈ ਉੱਚੀ ਆਵਾਜ਼ 'ਚ ਕਹਿੰਦਾ ਸਰਦਾਰ ਭਗਵੰਤ ਮਾਨ ਜਿੰਦਾਬਾਦ। ਜੇਕਰ ਤੁਸੀਂ ਇਹ ਕਹਿੰਦੇ ਆ ਕਿ ਹਲੇ ਵੀ ਜਿੰਦਾਬਾਦ ਕਰਨਾ ਚਾਹੀਦਾ, ਤੇ ਫਿਰ ਆਪਾਂ ਤੁਹਾਡੇ ਨਾਲ ਆ, ਆਪਾਂ ਤੁਹਾਡੇ ਤੋਂ ਪਿੱਛੇ ਕਿਉਂ ਹੋਣਾ? ਇਸ ਕਰਕੇ ਪੰਜਾਬ ਦੇ ਲੋਕੋ, ਤੁਹਾਨੂੰ ਕਦੇ ਵੀ ਕਿਸੇ ਦੀਆਂ ਗੱਲਾਂ ਨਹੀਂ ਤਾਰ ਸਕਦੀਆਂ, ਤੁਹਾਨੂੰ ਆਪ ਜਾਗਰੂਕ ਹੋਣਾ ਪੈਣਾ। ਨੰਬਰ ਇੱਕ, ਤੁਸੀਂ ਫ੍ਰੀ ਦੀਆਂ ਸਹੂਲਤਾਂ ਲੈਣੀਆਂ ਬੰਦ ਕਰੋ ਤੇ ਤੁਸੀਂ ਰੁਜ਼ਗਾਰ ਮੰਗੋ। ਇੱਥੋਂ ਸਾਫ਼ ਜੀ ਕਲੀਅਰ ਗੱਲ ਆ ਕਿ ਇਸ ਟਾਈਮ ਕਿਸਾਨ ਧਰਨਿਆਂ ਤੇ ਬਹਿ ਗਏ, ਮਜ਼ਦੂਰ ਇਹਨਾਂ ਕੋਲ ਜਾਂਦੇ ਉਹਨਾਂ ਦੇ ਲਾਠੀ ਚਾਰਜ ਹੋ ਜਾਂਦੇ ਆ, ਕੋਈ ਇਹਨਾਂ ਦੇ ਬਾਹਰ ਜਾਵੇ ਉਹ ਡਰਾਈਵਰ ਜਿਹੜੀ ਯੂਨੀਅਨ ਟਰੱਕ ਯੂਨੀਅਨ ਉਹ ਵੀ ਕੋ ਕਹਿੰਦੇ ਸਾਡੇ ਹੱਕ 'ਚ ਨਹੀਂ ਬੋਲਦੇ। ਤੇ ਜੇਕਰ ਭਾਈ ਸਾਹਿਬ ਭਗਵੰਤ ਮਾਨ ਜੀ ਪੰਜਾਬ ਦੇ ਹਿੱਤਾਂ ਲਈ ਬੋਲਦੇ ਹੁੰਦੇ, ਪੰਜਾਬ ਦੇ ਲੋਕਾਂ ਵਾਸਤੇ ਹੁੰਦੇ, ਤਾਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ। ਇਸ ਕਰਕੇ ਸਿਰਫ ਤੁਸੀਂ ਡਰਾਮੇਬਾਜ਼ ਆ।
ਰਹੀ ਗੱਲ ਥਾਣੇ ਕਚਹਿਰੀਆਂ ਦੀ, ਥਾਣੇ ਕਚਹਿਰੀਆਂ ਦੇ ਵਿੱਚ ਚੰਗੇ ਬੰਦਿਆਂ ਦੀ ਸੁਣਵਾਈ ਹੁੰਦੀ ਆ। ਡੀਸੀ ਦਫ਼ਤਰਾਂ ਦਾ ਜਿਹੜਾ ਕਹਿ ਲਓ, ਏਡੀਸੀ ਦਫ਼ਤਰਾਂ ਦਾ ਮੈਂ ਪਹਿਲਾਂ ਵੀ ਨਾਮ ਲੈ ਚੁੱਕਿਆ। ਹੁਣ ਮੈਨੂੰ ਕੋਈ ਇਹ ਨਾ ਕਹਿ ਦੇ ਵੀ ਤੂੰ ਕਿਵੇਂ ਬੋਲਦਾ। ਸੀਸੀਟੀਵੀ ਕੈਮਰੇ ਚੈੱਕ ਕਰਾਏ ਜਾਣ, ਡੀਸੀ ਦਫ਼ਤਰਾਂ 'ਚ ਲੱਗੇ ਹੁੰਦੇ ਆ, ਕਿੰਨੇ ਲੋਕ ਬੈਠੇ ਰਹਿੰਦੇ ਆ, ਮੀਟਿੰਗਾਂ ਚੱਲ ਪੈਂਦੀਆਂ। ਮੀਟਿੰਗ ਆ ਜਿਹੜੀ ਏਡੀਸੀ ਸਾਹਿਬ ਦੀ, ਡੀਸੀ ਸਾਹਿਬ ਦੀ, ਚਾਹੇ ਉਹ ਐਸਐਸਪੀ ਸਾਹਿਬ ਦੀ, ਚਾਹੇ ਉਹ ਤਗੜੇ ਸਾਡੇ ਐਸਡੀਐਮ ਸਾਹਿਬ ਦੀ, ਉਹ ਸਾਰੇ ਜਿੰਨੇ ਤਗੜੇ ਅਫਸਰ ਆ, ਉਹਨਾਂ ਦੀ ਮੀਟਿੰਗ ਰਾਤ ਨੂੰ ਨੌਂ ਵਜੇ ਹੋਵੇ, ਲੈਪਟਾਪ ਤੇ ਕਰ ਲਓ ਤੁਸੀਂ, ਸਵੇਰ ਤਾਂ ਲੋਕਾਂ ਨੂੰ ਮਿਲਣ। ਉਹ ਲੋਕ ਬੜੀ ਉਮੀਦ ਕਰਕੇ ਆਉਂਦੇ ਆ ਵੀ ਭਾਈ ਸਾਡਾ ਤਾਂ ਕੰਮ ਨਹੀਂ ਹੋਇਆ ਇੱਥੇ ਥਾਣੇ, ਚਲੋ ਐਸਐਸਪੀ ਸਾਹਿਬ ਦੇ ਚੱਲੇ ਆ। ਉੱਥੇ ਵਿਚਾਰੇ ਬਹਿ ਬਹਿ ਕੇ ਮੁੜ ਆਉਂਦੇ ਆ। ਫਿਰ ਕਿਸੇ ਸਰਪੰਚ ਨੂੰ ਜਾ ਕੇ ਕਹਿੰਦੇ ਵੀ ਸਰਪੰਚ ਸਾਡਾ ਰਾਜੀਨਾਮਾ ਕਰਾ, ਬਾਕੀ ਪਰੇ ਅੱਗ ਲਾ ਤੂੰ ਕੰਮ ਨੂੰ। ਇਹ ਇਸ ਕਰਕੇ ਵੀ ਸੀਸੀਟੀਵੀ ਕੈਮਰੇ ਚੈੱਕ ਕਰਾ ਲਓ, ਆ ਮੈਨੂੰ ਚੈੱਕ ਕਰਾ ਲਓ। ਮੈਂ ਹਫਤੇ ਦੇ ਵਿੱਚ ਜਾਣਾ ਹੀ ਰਹਿਣਾ ਤੇ ਮੈਂ ਲੋਕਾਂ ਦੇ ਅਸ਼ਰ ਵੇਖਦਾ ਹੀ ਰਹਿਣਾ। ਖੈਰ, ਮੈਂ ਮਿਲਣਾ ਹੋਵੇ ਮੈਂ ਤਾਂ ਮਿਲ ਆਉਣਾ, ਇਹ ਯਾਦ ਰੱਖ ਲਓ ਗੱਲ। ਮੈਂ ਤਾਂ ਜਿਵੇਂ ਮਰਜ਼ੀ ਮਿਲਾਂ, ਮੈਂ ਮਿਲ ਆਉਣਾ, ਪਰ ਮੈਨੂੰ ਲੋਕ ਬੈਠੇ ਦੀਂਹਦੇ ਹੁੰਦੇ ਆ। ਅਫਸੋਸ ਇਸ ਗੱਲ ਦਾ ਕਿ ਉਹ ਲੋਕ ਨਹੀਂ ਬੋਲਦੇ। ਮੈਂ ਬੜੇ ਵਾਰੀ ਕਿਹਾ, ਮੈਂ ਕਿਹਾ ਵੀ ਕਾਸ਼ ਕਿਤੇ ਗ੍ਰਹਿ ਮੰਤਰੀ ਮੈਂ ਹੁੰਦਾ। ਮੈਂ ਕਿਹਾ ਲੋਕੋ ਯਾਦ ਰੱਖੋ, ਗ੍ਰਹਿ ਮੰਤਰੀ ਮੈਂ ਹੁੰਦਾ, ਮੈਂ ਤੁਹਾਡੇ ਹੱਥ ਦੇ ਵਿੱਚ ਇੱਕ ਇੱਥੇ ਪੈਨ ਦੇਣਾ ਸੀ, ਇੱਕ ਇੱਥੇ ਐਪਲੀਕੇਸ਼ਨ ਦੇਣੀ ਸੀ। ਕਹਿੰਦੇ ਉਹਦੇ ਨਾਲ ਕੀ ਹੋਣਾ ਸੀ? ਇੱਕ ਸੱਜਣ ਨਾਲ ਗੱਲ ਹੋਈ ਜਾਂਦੀ ਸੀ। ਮੈਂ ਕਿਹਾ ਮੈਂ ਇੱਥੇ ਤੁਸੀਂ ਉਹ ਐਪਲੀਕੇਸ਼ਨ ਲਿਖਣੀ ਸੀ, ਇੱਥੋਂ ਸਿੱਧੀ ਇੱਕ ਉਹ ਚ ਪਾਉਣੀ ਸੀ, ਜਿਹੜਾ ਕਹਿ ਲਓ ਡਾਕ ਵਾਲਾ, ਉਹਦਾ ਇਹੋ ਜਿਹਾ ਸਿਸਟਮ ਕਰਦੇ ਕਿ ਜਿਹੜੀਆਂ ਜਾਂ ਸਿੱਧੀ ਮੋਬਾਈਲ ਤੇ ਪੈਂਦੀ ਹੁੰਦੀ, ਉਹ ਮੇਲ ਹੁੰਦੀ ਹੁੰਦੀ, ਮੇਲ ਹੋਣ ਤੋਂ ਬਾਅਦ ਨਾਲ ਦੀ ਨਾਲ ਉਹ ਅਫਸਰ ਦੀ ਜਿਹੜੀ ਤਨਖਾਹ ਦੇ ਵਿੱਚੋਂ ਥੋੜੀ ਜਿਹੀ ਤਨਖਾਹ ਕੱਟੀ ਜਾਂਦੀ, ਹਜ਼ਾਰ ਦੋ ਹਜ਼ਾਰ ਰੁਪਈਆ ਕੱਟਿਆ ਜਾਂਦਾ ਇੱਕ ਐਪਲੀਕੇਸ਼ਨ ਦਾ। ਜਿਹਦੇ ਕਰਕੇ ਅਸਲ ਦੇ ਵਿੱਚ ਜਾਂ ਮੈਂ ਇਹ ਕੰਮ ਨਾ ਹੁੰਦਾ ਤਾਂ ਮੈਂ ਰੂਲ ਬਣਾਉਣਾ ਸੀ ਕਿ ਭਾਈ ਸਾਹਿਬ ਜਿਹੜੇ ਸਾਡੇ ਅਫਸਰ ਸਾਹਿਬਾਨ ਬਹੁਤ ਸਤਿਕਾਰਯੋਗ ਆ, ਜਦੋਂ ਲੋਕ ਆਉਂਦੇ ਆ, ਲੋਕ ਤਾਂ ਇੱਕ ਇੱਕ ਕਰਕੇ ਮਿਲਦੇ ਆ, ਉਹਦੇ ਨਾਲ ਟਾਈਮ ਜ਼ਿਆਦਾ ਲੱਗਦਾ। ਜਿਹੜਾ ਸਾਡਾ ਕੋਈ ਬੜਾ ਤਗੜਾ, ਜਿਹੜਾ ਸਾਡਾ ਚੰਗਾ ਅਫਸਰ ਆ, ਬੜਾ ਸੂਝਵਾਨ ਆ, ਮਾਣਯੋਗ ਅਫਸਰ ਸਾਡਾ, ਉਹ ਬਾਹਰ ਆਵੇ, ਪੰਜਾਹ ਜਣੇ ਖੜੇ ਆ, ਪੰਜਾਹ ਜਣਿਆਂ ਨੂੰ ਦੋ ਦੋ ਮਿੰਟ ਦੇਵੇ, ਲਿਆ ਵੀ ਤੁਹਾਡੀ ਕੀ ਕਾਰਵਾਈ ਆ? ਉਹ ਕਹਿੰਦੇ ਸਾਡੀ ਸਾਹਿਬ ਜੀ ਆਹ ਕਾਰਵਾਈ ਆ, ਸਾਡੀ ਕੋਈ ਸੁਣਦਾ ਨਹੀਂ। ਕੋਈ ਗੱਲ ਨਹੀਂ ਜੀ, ਆਪਾਂ ਬੈਠੇ ਆ, ਕਿਹੜੀ ਗੱਲੋਂ। ਉਹ ਨਾਲ ਸਾਰੇ ਖੜੇ ਆ, ਹਾਂਜੀ ਆਹ ਮਹਿਕਮੇ ਨੂੰ ਆਹ ਚਿੱਠੀ ਜਾਣੀ ਚਾਹੀਦੀ ਆ ਤੇ ਮੈਨੂੰ ਪਰਸੋਂ ਸਵੇਰ ਤੱਕ ਇਸ ਚੀਜ਼ ਦੀ ਰਿਪੋਰਟ ਚਾਹੀਦੀ ਆ ਤੇ ਮੈਂ ਦੁਬਾਰਾ ਫੋਨ ਨਾ ਕਰਾਂ। ਇਹ ਜੇ ਥਾਣੇ ਦਾ ਮਸਲਾ ਤਾਂ ਕਹਿਣ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਡੀਸੀ ਸਾਹਿਬ ਨੇ ਕਿਹਾ ਵੀ ਮੈਨੂੰ ਜਲਦ ਤੋਂ ਜਲਦ ਰਿਪੋਰਟ ਚਾਹੀਦੀ ਆ, ਕੱਲ ਨੂੰ ਮੈਂ ਆਪ ਖੁਦ ਤਹਿਕੀਕਾਤ ਕਰ ਸਕਦੇ ਅਸੀਂ ਇਸ ਮਸਲੇ ਦੀ, ਫਿਰ ਨਾ ਕਿਹਾ ਜੇ ਵੀ ਫੱਟੀਆਂ 'ਚ ਕਿੱਲ ਗੱਡੇ ਗਏ ਆ। ਉਹ ਮਹਿਕਮੇ ਚਿੱਠੀ ਪਹੁੰਚ ਗਈ ਅਗਲੇ ਨੂੰ, ਉਹੀ ਵੀਹ ਮਿੰਟਾਂ 'ਚ ਕੰਮ ਹੋ ਗਿਆ। ਤੇ ਮੇਰੇ ਵਰਗਾ ਜਿਹੜਾ ਦਿਹਾੜੀ ਛੱਡ ਕੇ ਗਿਆ ਭਾਈ, ਉਹਦਾ ਕੰਮ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ।
ਭਗਵੰਤ ਮਾਨ ਸਿਆ, ਵਾਹ ਵਾਹ ਤਾਂ ਤੇਰੀ ਇੱਥੇ ਹੋਣੀ ਆ, ਤੂੰ ਐਵੇਂ ਸਟੇਜਾਂ ਤੇ ਹੂ ਹਾ ਹੀ ਹੀ ਕਰਦਾ ਫਿਰਦਾ, ਉਹਦੇ ਨਾਲ ਕੁਝ ਨਹੀਂ ਹੋ ਸਕਦਾ। ਇਸ ਕਰਕੇ ਭਗਵੰਤ ਮਾਨ ਜੀ, ਹੱਥ ਜੋੜ ਕੇ ਬੇਨਤੀ ਆ, ਸਿਰਫ ਤੁਹਾਡੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਡਰਾਮੇਬਾਜ਼ੀਆਂ, ਡਰਾਮੇਬਾਜ਼ੀਆਂ ਨਾ ਕਰੋ, ਲੋਕਾਂ ਨੂੰ ਸਹਾਰਾ ਲਾਓ, ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕਰਾਓ, ਬੇਰੁਜ਼ਗਾਰੀ ਚੁਕਾਓ। ਪਹਿਲਾਂ ਸਾਡੀ ਜਿਹੜੀ ਨੌਕਰੀਆਂ ਉਹ ਤੁਸੀਂ ਆ ਜਿਹੜੀਆਂ ਸਾਡੇ ਪੰਜਾਬ ਦੇ ਲੋਕਾਂ ਨੂੰ ਦਿਓ, ਪੰਜਾਬ ਦੇ ਨੌਜਵਾਨਾਂ ਨੂੰ ਦਿਓ, ਫਿਰ ਕੋਈ ਰਾਜਸਥਾਨ ਹਰਿਆਣੇ ਵਾਲਾ ਖੰਗਣ ਦਿਓ, ਓਨਾ ਚਿਰ ਨਹੀਂ। ਇੱਥੇ ਕਈ ਪੋਸਟਾਂ ਤੇ ਰਾਜਸਥਾਨ ਹਰਿਆਣੇ ਵਾਲੇ ਬਹਿ ਜਾਂਦੇ ਆ, ਉਲਟਾ ਤੁਹਾਡੇ ਜਿਹੜੇ ਤਗੜੇ ਅਫਸਰ ਲਾਏ ਉਹ ਕਹਿੰਦੇ ਲੈ ਛੇ ਮਹੀਨੇ ਹੋ ਗਏ, ਕੀ ਹੋ ਗਿਆ, ਕਿਸੇ ਨੇ ਪਾਈ ਆਰਟੀਆਈ, ਕੀ ਹੋ ਗਿਆ? ਬਸ ਰੁਕ ਜਾ ਕੇਰਾਂ, ਆਰਟੀਆਈ ਦੇ ਨਾਲ ਆ ਤਾਂ ਰੁਕ ਜਾ ਕੇਰਾਂ, ਕਹਿੰਦਾ ਅੱਖਾਂ ਵਿੱਚ ਹਨੇਰਾ, ਸਾਰਾ ਕੁਝ ਸਾਹਮਣੇ ਲਿਆ ਦੂੰਗਾ ਤੁਹਾਡੇ, ਬਸ ਥੋੜੇ ਦਿਨਾਂ ਦੀ ਦੇਰ ਆ, ਬਸ ਹੁਣ ਦੇਰ ਨਹੀਂ, ਦਿਨਾਂ ਦੇ ਵਿੱਚ ਛੇਤੀ ਕਰਾਊ ਬੱਲੇ ਬੱਲੇ, ਪਰ ਰੁਕ ਜਾਓ ਦੋ ਕੁ ਦਿਨ, ਮਾਮਲਾ ਆ ਲੈਣ ਦਿਓ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲ ਗਲਤ ਕੀਤੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਜੇਕਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਵਾਸਤੇ ਸੋਚਦਾ ਹੁੰਦਾ, ਦਿੱਲੀ ਤੋਂ ਲਿਆ ਕੇ ਕਰੋੜਾਂ ਰੁਪਈਆ ਪੰਜਾਬ ਦਾ ਖਰਚ ਨਹੀਂ ਕਰਨਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।